ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਆਗਮ ਨਿਗਮ ਦੀਆਂ ਇਹ ਗੱਲਾਂ ਨੇ ਤੇ ਥੋੜ੍ਹੀ ਜਿਹੀਆਂ ਸੁਚੇਤ ਇਕਾਗਰਤਾ ਨਾਲ ਵੀ ਬੈਠਣਾ। ਇਹ ਵੀ ਠੀਕ ਹੈ ਕਿ ਤਾਲਮੇਲ ਬਿਠਾਣਾ ਤੇ ਬੜੀ ਔਖੀ ਗੱਲ ਹੈ, ਪਰ ਇੱਕ ਬੰਦਾ ਵੀ ਉਖੜਿਆ ਹੋਇਆ ਬੈਠਾ ਹੋਵੇ ਨਾ, ਤੇ ਉਹ ਕਈਆਂ ਦੇ ਉਖੇੜਨ ਦਾ ਕਾਰਨ ਬਣੇਗਾ, ਤੇ ਇੱਕ ਵੀ ਜੁੜਿਆ ਹੋਇਆ ਬੈਠਿਆ ਹੋਵੇ ਤੇ ਕਈਆਂ ਨੂੰ ਜੋੜਨ ਦਾ ਕਾਰਨ ਬਣੇ। ਸਤਸੰਗਤ ਦੀ ਮਹਿਮਾ ਇਸ ਵਾਸਤੇ ਹੈ, ਮਤਾਂ ਕੋਈ ਇੱਕ ਵੀ ਜੁੜਿਆ ਹੋਇਆ ਬੈਠਾ ਹੋਵੇ, ਉਹਦਾ ਸਦਕਾ ਕਈ ਜੁੜ ਜਾਂਦੇ। ਇਸ ਵਾਸਤੇ ਸੰਗਤ ਦੀ ਮਹਿਮਾ ਵੀ ਘਰ ਦੇ ਵਿੱਚ ਗੱਲ ਨਹੀਂ ਬਣੇਗੀ ਇੱਥੇ। ਇਹ ਕੱਲਿਆਂ ਨਹੀਂ ਕਰ ਸਕੋਗੇ। ਉੱਚਾ ਮਹਿਲ ਬਣਾਉਣਾ ਹੋਵੇ, ਕੱਲਿਆਂ ਕਿਸ ਤਰ੍ਹਾਂ ਬਣਾ ਸਕੋਗੇ? ਭਾਵੇਂ ਲੱਖਾਂ ਦੀ ਧਨ ਸੰਪਦਾ ਤੁਹਾਡੇ ਕੋਲ ਹੋਵੇ, ਮਾਮਾਰ ਚਾਹੀਦੇ ਨੇ, ਇੰਜੀਨੀਅਰ ਚਾਹੀਦੇ ਨੇ, ਮਜ਼ਦੂਰ ਚਾਹੀਦੇ ਨੇ, ਸਾਰਾ ਸਿਲਸਿਲਾ ਚਾਹੀਦਾ, ਤਾਂ ਜਾ ਕੇ ਮਹਿਲ ਬਣੇਗਾ, ਐਵੇਂ ਨਹੀਂ ਬਣੇ। ਪੁਰਖਾ, ਜੀਵਨ ਦਾ ਮਹਿਲ ਉਸਾਰਨਾ ਹੈ, ਕੱਲਾ ਨਹੀਂ ਉਸਾਰ ਸਕੇਗਾ। ਇੱਥੇ ਗੁਰੂ ਚਾਹੀਦੀ ਹੈ, ਸੰਗਤ ਚਾਹੀਦੀ ਹੈ, ਕਥਾ ਚਾਹੀਦਾ ਹੈ, ਕੀਰਤਨ ਚਾਹੀਦੀ ਹੈ, ਸੇਵਾ ਚਾਹੀਦੀ ਹੈ, ਸਿਮਰਨ ਚਾਹੀਦਾ ਹੈ, ਤਾਂ ਜੀਵਨ ਦਾ ਮਹਿਲ ਉਸਾਰ ਸਕੇਗਾ, ਵਰਨਾ ਨਹੀਂ ਉਸਾਰ ਸਕੇਗਾ। ਕੱਲਿਆਂ ਨਹੀਂ ਉਸਾਰ ਸਕੇਗਾ। ਇਹ ਕੰਮ ਹੀ ਐਸਾ ਹੈ, ਇਹ ਗੱਲ ਹੀ ਐਸੀ ਹੈ। ਤੋ ਖੈਰ, ਮੈਂ ਅਰਜ਼ ਕਰ ਰਿਹਾ ਸੀ, ਬਾਹਰ ਜਾਣਾ ਹੈ ਸਾਨੂੰ ਤੋ ਨੌ ਦਰਵਾਜ਼ੇ ਨੇ, ਅੰਦਰ ਜਾਣਾ ਹੈ ਸਿਰਫ ਇੱਕੋ ਹੀ ਹੈ। ਬਾਹਰ ਮਨ ਨੇ ਜਾਣਾ ਹੈ, ਅੱਖਾਂ ਦੇ ਰਾਹੀਂ ਬਾਹਰ ਚਲਾ ਜਾਏਗਾ, ਕੰਨਾਂ ਦੇ ਰਾਹੀਂ ਬਾਹਰ ਚਲਾ ਜਾਏਗਾ, ਰਸਨਾ ਦੇ ਰਾਹੀਂ ਬਾਹਰ ਚਲਾ ਜਾਏਗਾ, ਖਲੜੀ ਦੇ ਰਾਹੀਂ ਬਾਹਰ ਚਲਾ ਜਾਏਗਾ, ਨਾਸਕਾ ਦੇ ਰਾਹੀਂ ਬਾਹਰ ਚਲਾ ਜਾਏਗਾ। ਹੁਣ ਅੰਦਰ ਆਵੇ, ਅੰਦਰ ਆਉਣ ਵਾਸਤੇ ਇੱਕੋ ਦਰਵਾਜ਼ਾ ਹੈ ਤੇ ਉਹ ਵੀ ਬੰਦ। ਤੇ ਸੰਸਾਰ ਦੇ ਵਿੱਚ ਜਾਣ ਵਾਸਤੇ ਨੌ ਦਰਵਾਜ਼ੇ ਨੇ ਤੇ ਖੁੱਲ੍ਹੇ। ਸੁਵਿਧਾ, ਆਸਾਨੀ ਹੈ। ਸੰਸਾਰ ਦਾ ਰਸ ਮਾਣਨਾ ਬੜੀ ਸੌਖੀ ਗੱਲ ਹੈ, ਦਰਵਾਜ਼ੇ ਖੁੱਲ੍ਹੇ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਇਹ ਜਿਹੜੇ ਨੌ ਦਰਵਾਜ਼ੇ ਨੇ ਨਾ, ਇਹ ਪਰਦੇਸ ਨੂੰ ਜਾਂਦੇ ਨੇ, ਇੱਕ ਦਰਵਾਜ਼ਾ ਦੇਸ ਨੂੰ ਜਾਂਦਾ। ਗੱਲ ਮੈਂ ਛੇੜ ਬੈਠਾ, ਤੋ ਤੁਸੀਂ ਇਕਾਗਰਤਾ ਬਖਸ਼ੀ ਤੇ ਮੈਂ ਗੁਰਬਾਣੀ ਦੀ ਵਿਚਾਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਸਕਾਂਗਾ। ਖੁਸ਼ਕਿਸਮਤ ਹੋਣਗੇ ਉਹ ਬੰਦੇ ਜਿਨ੍ਹਾਂ ਦੀ ਸੁਰਤ ਕਦੀ 10ਵੇਂ ਦੁਆਰ ਤੱਕ ਪਹੁੰਚ ਜਾਏ। ਸਿਆਣੇ ਤੇ ਸੂਝਵਾਨ ਹੋਣਗੇ ਉਹ ਜਿਹੜੇ ਆਪਣੇ ਦੇਸ਼ ਦੀ ਤਰਫ ਮੁੜ ਜਾਣ। ਮਨ ਪਰਦੇਸੀ ਜੇ ਥੀਏ ਸਭ ਦੇਸ ਪਰਾਇਆ, ਕਿਸ ਪੇ ਖੋਲੂੰ ਗੰਠੜੀ ਦੁਖੀ ਭਰ ਆਇਆ। ਸਾਹਿਬ ਕਹਿੰਦੇ, ਜਿੱਥੇ ਜਿੱਥੇ ਮੈਂ ਭਟਕਿਆ ਪਰਦੇਸ ਹੀ, ਦੇਸ਼ ਤੇ ਹੈ ਹੀ ਕੋਈ ਨਹੀਂ। ਤੇ ਹੁਣ ਪਰਦੇਸ ਦੇ ਵਿੱਚ ਆਪਣੇ ਕਿੱਥੇ, ਕਿਹਦੇ ਕੋਲ ਦੁੱਖਾਂ ਦੀ ਪੰਡ ਮੈਂ ਖੋਲਾਂ? ਆਪਣੇ ਦੇਸ਼ ਜਾ।